ਚੇਅਰਮੈਨ ਸਾਹਿਬ, ਸਤਿ ਸ਼੍ਰੀ ਅਕਾਲ।
ਸਰ, ਖੁੱਲ ਜਾਓ ਜਰਾ ਜਰਾ।
ਸਾਡਾ ਸਰੋਪਾ ਦਿਓ ਇੱਕ ਹੋਰ ਟਵਾਣਾ ਸਾਹਿਬ।
ਇੱਕ ਗੱਲ ਹੈ।
ਨਹੀਂ ਨਹੀਂ, ਕੋਈ ਨਹੀਂ।
ਆਜੋ ਜੀ, ਇੱਧਰ ਆਜੋ। ਆਜੋ ਯਾਰ, ਪਿੰਡ ਵਾਲੇ ਮੁੰਡੇ ਆ ਜਾ ਕਰੋ। ਸਰਦਾਰ ਜੀ,
ਬਾਈ ਦਾ ਸੁਨੇਹਾ ਆਇਆ ਹੋਵੇ, ਅਸੀਂ
ਇੱਧਰ ਦੇ ਦਿਓ ਸਾਹਿਬ ਨੂੰ।
ਆ ਫੜੇ ਚਾਚਾ।
ਖੁੱਲ ਜਾਓ ਯਾਰ।
ਚਾਚਾ ਦਾ ਝੋਲਾ ਨਹੀਂ ਤਾਰ ਰਿਹਾ, ਪਤਾ ਨਹੀਂ।
ਅੱਜ ਪਤਾ ਸੀ ਮੰਤਰੀ ਸਾਹਿਬ ਵੀ ਝੋਲਾ ਵੱਡਾ ਲੈ ਕੇ ਜਾਈਏ ਜੀ। ਹਾਂ, ਝੋਲਾ ਵੱਡਾ ਲਿਆਵਾਂਗੇ ਤਾਂ ਜੀ।
ਬਹੁਤ ਹੀ ਸਤਿਕਾਰਯੋਗ ਜਿਹੜੇ ਅੱਜ ਧੰਨ ਭਾਗ ਨੇ ਸਾਡੇ ਤਲਵੰਡੀ ਮਲਿਕ ਨਗਰ ਦੇ, ਜਿਨ੍ਹਾਂ ਦੇ ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਮੰਤਰੀ ਸਾਹਿਬ ਚੇਤਨ ਸਿੰਘ ਜੀ ਜੋੜਾਮਾਜਰਾ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਗ੍ਰਾਂਟਾਂ ਦੇ ਕੇ ਨਵਾਜਿਆ, ਜਿਸ ਤਰ੍ਹਾਂ ਕਿ ਪੈਂਤੀ ਤੋਂ ਚਾਲੀ ਲੱਖ ਰੁਪਇਆ ਆਪਣੇ ਸਕੂਲ ਲਈ ਤੇ ਇੱਕ ਟੋਬੇ ਦੀ ਗ੍ਰਾਂਟ, ਛੋਟੀਆਂ-ਮੋਟੀਆਂ ਹੋਰ ਬਹੁਤ ਗ੍ਰਾਂਟਾਂ ਨੇ, ਜਿਹੜਾ ਅੱਜ ਮੰਤਰੀ ਸਾਹਿਬ ਉਦਘਾਟਨ ਕਰਨ ਆਏ ਨੇ। ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਕਿ ਇੱਕ ਬੱਚੇ ਜਿਹੜੇ ਨੇ, ਇਹ ਆਪਾਂ ਦੇਸ਼ ਕੌਮ ਦੀ ਨੀਂਹ ਕਹਿ ਲਈਏ। ਜੇ ਨੀਂਹ ਮਜ਼ਬੂਤ ਹੋਏਗੀ ਤਾਂ ਆਪਣਾ ਦੇਸ਼ ਮਜ਼ਬੂਤ ਹੈ। ਸੋ ਵੱਡਾ ਉਪਰਾਲਾ ਹੈ ਮਾਨ ਸਰਕਾਰ ਦਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਬਹੁਤ ਵਧੀਆ ਸੋਚ ਦੇ ਤਹਿਤ ਸਕੂਲਾਂ ਨੂੰ ਤੇ ਗਰਾਊਂਡਾਂ ਨੂੰ ਪ੍ਰਮੋਟ ਕੀਤਾ ਹੈ। ਸੋ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ, ਸਾਡੇ ਗੁਰਦੇਵ ਸਿੰਘ ਜੀ ਟਵਾਣਾ ਪੀਏ ਸਾਹਿਬ, ਸਾਡੇ ਗੱਜੂ ਮਾਜਰਾ ਸਾਹਿਬ, ਬੀਡੀਪੀਓ ਸਾਹਿਬ, ਸਾਡੇ ਚੌਂਕੀ ਇੰਚਾਰਜ ਸਰਦਾਰ ਹਰਦੇਵ ਸਿੰਘ ਜੀ, ਹੋਰ ਵੀ ਜਿੰਨੇ ਦੋਨੇ ਪੰਚਾਇਤਾਂ, ਸਾਡੀ ਕੋਠਿਆਂ ਵਾਲੀ ਪੰਚਾਇਤ ਸਰਪੰਚ ਸਾਹਿਬ, ਸਾਡੀ ਤਲਵੰਡੀ ਮਲਕ ਦੀ ਪੰਚਾਇਤ ਸਰਪੰਚ ਸਾਹਿਬ, ਸਮੂਹ ਮੈਂਬਰ, ਨੌਜਵਾਨ ਸਾਥੀ ਜਿੰਨੇ ਵੀ ਪਹੁੰਚੇ ਹੋ, ਇੱਥੇ ਪਹੁੰਚਣ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ ਸਾਡੇ ਮੰਤਰੀ ਸਾਹਿਬ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਹੋਇਆ ਹੈ। ਜੇ ਕੋਈ ਵੀ ਅਸੀਂ ਮੰਗ ਰੱਖਦੇ ਹਾਂ ਪੰਚਾਇਤ ਵੱਲੋਂ, ਦੋਨੇ ਪੰਚਾਇਤਾਂ, ਤਾਂ ਸਾਡੀ ਪਹਿਲ ਦੇ ਆਧਾਰ ਤੇ ਸੁਣਦੇ ਨੇ ਤੇ ਸਾਨੂੰ ਮਾਣ ਵੀ ਹੈ। ਸਾਡੇ ਭਰਾ ਨੇ ਵੱਡੇ, ਸਾਡੇ ਵਿੱਚੋਂ ਹੀ ਪਹਿਲਾਂ ਪਹਿਲੀ ਸਰਕਾਰਾਂ ਦੇ ਮੰਤਰੀਆਂ ਵਾਂਗੂ ਨਹੀਂ ਕੋਈ ਰਜਵਾੜੇ ਜਾਂ ਕੋਈ ਵੀ ਉੱਠ ਕੇ, ਇਹ ਸਾਡੇ ਭਰਾ ਸ਼ੁਰੂ ਤੋਂ ਹੀ ਸਾਡੇ ਵਿੱਚ ਵਿਚਰੇ ਨੇ, ਬਹੁਤ ਸਿਆਣੇ ਸੂਝਵਾਨ, ਤੇ ਸਾਨੂੰ ਮਾਣ ਹੈ ਇਹਨਾਂ ਤੇ, ਤੇ ਹੋਰ ਵੀ ਸਾਨੂੰ ਆਸਾਂ ਨੇ। ਸਮਾਂ ਬਹੁਤ ਪਿਆ, ਕਰਨ ਵਾਲਾ ਸਮਾਂ ਜਿਹੜਾ ਹੁਣ ਆਉਣਾ ਹੈ ਤੇ ਬਹੁਤ ਕੁਝ ਦਿੱਤਾ ਹੈ। ਜਿਹੜੀ ਆ ਵੱਡੀ ਦੇਣ ਹੈ ਸਕੂਲਾਂ ਨੂੰ, ਸਾਡੇ ਸਕੂਲਾਂ ਦੇ ਸਟਾਫ ਵੀ ਬੈਠੇ ਨੇ ਦੋਨਾਂ ਦੇ, ਮਾਸਟਰ ਜੀ ਕਮਲ ਸਰ, ਅਮਰਜੀਤ ਸਰ, ਦੂਜੇ ਸਰ ਵੀ ਬੈਠੇ ਨੇ, ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਹੜੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਤੇ ਇਸ ਗਰਾਊਂਡ ਨੂੰ ਇੱਕ ਅਸੀਂ ਇਹ ਸਮਝਦੇ ਹਾਂ ਵੀ ਇਸ ਇਲਾਕੇ ਦਾ ਸਭ ਤੋਂ ਵਧੀਆ, ਜਿੱਦਾਂ ਪੁਰਾਣਾ ਸਕੂਲ ਹੈ, ਗਰਾਊਂਡ ਬਣਾ ਕੇ ਤੇ ਇਸ ਪਿੰਡ ਨੂੰ ਦਿੱਤਾ ਜਾਵੇ। ਸੋ ਅਸੀਂ ਵਾਰ-ਵਾਰ ਮੰਤਰੀ ਸਾਹਿਬ ਨੂੰ ਬੇਨਤੀ ਨਹੀਂ ਕਰਨੀ, ਕਿਉਂਕਿ ਇਹਨਾਂ ਨੂੰ ਆਪ ਪਤਾ ਹੈ, ਸਾਡੇ ਪਿੰਡ ਦਾ ਖਾਸ ਖਿਆਲ ਰੱਖਦੇ ਨੇ। ਬਹੁਤ ਧੰਨਵਾਦ ਮੰਤਰੀ ਸਾਹਿਬ ਦਾ। ਮੈਂ ਹੁਣ ਬੇਨਤੀ ਕਰਾਂਗਾ ਸਾਡੇ ਵੀਰ ਗੁਰਦੇਵ ਸਿੰਘ ਜੀ ਟਵਾਣਾ ਸਾਹਿਬ, ਅੱਛਾ ਵੀਡੀਓ ਬੀਡੀਪੀਓ ਸਾਹਿਬ ਭੁੱਲਰ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਉਹ ਦੋ ਮਿੰਟ ਲਈ ਟਾਈਮ ਦੇਣਗੇ ਬੀਡੀਪੀਓ ਸਾਹਿਬ।
ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ ਤਲਵੰਡੀ ਮਲਕ ਅਤੇ ਤਲਵੰਡੀ ਕੋਠੇ ਤੇ ਮੇਰੇ ਬਜ਼ੁਰਗ ਸਾਥੀ, ਨੌਜਵਾਨ ਵੀਰ, ਜੋ ਆਪਾਂ ਅੱਜ ਇਸ ਪ੍ਰੋਗਰਾਮ ਵਿੱਚ ਹਾਜ਼ਰ ਹੋਏ ਹਾਂ, ਇਹ ਇੱਕ ਪੰਜਾਬ ਸਰਕਾਰ ਦਾ ਬਹੁਤ ਹੀ ਉੱਤਮ ਉਪਰਾਲਾ ਹੈ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨੂੰ ਜਿਹੜਾ ਸਾਡੇ ਤੇ ਕਲੰਕ ਲੱਗਿਆ ਸੀ ਨਸ਼ਿਆਂ ਦਾ, ਉਧਰੋਂ ਹਟਾ ਕੇ ਖੇਡਾਂ ਵੱਲ ਲਾਇਆ ਜਾਵੇ। ਇਸ ਜਿਹੜੇ ਮੰਤਵ ਲਈ ਜਿਹੜੇ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਹੇਠ, ਆਪਣੇ M L A ਸਰਦਾਰ ਚੇਤਨ ਸਿੰਘ ਜੀ ਜੋੜਾਮਾਜਰਾ ਪੰਜਾਬ ਸਰਕਾਰ ਦੀ ਸੁਚੱਜੀ ਅਗਵਾਈ ਹੇਠ ਆਪਾਂ ਨੂੰ ਜਿਹੜਾ ਇਸ ਪਿੰਡ ਨੂੰ ਇੱਕ ਵਧੀਆ ਗਰਾਊਂਡ ਮਿਲਿਆ, ਜਿਹਦੇ ਵਿੱਚ ਸਾਰੀਆਂ ਸਹੂਲਤਾਂ ਹੋਣਗੀਆਂ। ਇਹ ਆਪਣੇ ਪਿੰਡ ਲਈ ਬਹੁਤ ਹੀ ਜਿਹੜਾ ਭਾਗਾਂ ਵਾਲਾ ਦਿਨ ਹੈ, ਜਿਹੜਾ ਆਪਾਂ ਅੱਜ ਇਸ ਜਿਹੜਾ ਕੰਮ ਦਾ ਉਦਘਾਟਨ ਮਾਨਯੋਗ ਆਪਣੇ M L A ਸਾਹਿਬ ਕਰ ਰਹੇ ਨੇ। ਇੱਥੇ ਆਉਣ ਤੇ ਮੈਂ ਮਾਨਯੋਗ M L A ਸਾਹਿਬ, ਸਮੁੱਚੀ ਗ੍ਰਾਮ ਪੰਚਾਇਤ ਵੱਲੋਂ, ਤੁਹਾਡੇ ਵੱਲੋਂ ਉਹਨਾਂ ਦਾ ਸਵਾਗਤ ਕਰਦਾ ਤੇ ਉਹਨਾਂ ਨਾਲ ਆਏ ਸਾਡੇ ਵੱਡੇ ਵੀਰ ਬਲਕਾਰ ਸਿੰਘ ਜੀ ਗੱਜੂ ਮਾਜਰਾ, chairman market committee Samana, Sardar Gurdev Singh ji P A ਮੰਤਰੀ ਸਾਹਿਬ, ਇਹਨਾਂ ਨੂੰ ਇੱਥੇ ਆਉਣ ਤੇ ਮੈਂ ਜੀਓ ਆਖਦਾ ਹੋਇਆ, ਇਹ ਤੁਹਾਨੂੰ ਇਹਨਾਂ ਦੀ ਤਰਫੋਂ ਇਹਨਾਂ ਨੂੰ ਮੈਨੂੰ ਸਪੈਸ਼ਲ ਹਦਾਇਤਾਂ ਨੇ ਵੀ ਜਿਹੜੀ ਕੋਈ ਗ੍ਰਾਂਟ ਆਉਂਦੀ ਆ, ਉਹ ਨਾਲ ਦੀ ਨਾਲ ਖਰਚ ਕਰਵਾ ਕੇ ਉਹਦੇ ਕੰਮ ਵਧੀਆ ਪੱਧਰ ਤੇ ਕਰਵਾਏ ਜਾਣ। ਇਹਦੇ ਵਿੱਚ ਸਾਡਾ ਕੱਲਿਆਂ ਦਾ ਵੀ ਉਹ ਨਹੀਂ ਹੈਗਾ, ਤੁਸੀਂ ਵੀ ਤੁਹਾਡਾ ਪੈਸਾ ਉਹ ਤੁਸੀਂ ਲਵਾਉਣਾ ਹੁੰਦਾ, ਤੁਸੀਂ ਵੀ ਉਹਦੀ ਨਿਗਰਾਨੀ ਕਰਨੀ ਹੈ, ਕਿਉਂਕਿ ਅਸਲੀ ਆਡਿਟ ਤਾਂ ਜਿਹੜਾ ਤੁਸੀਂ ਉਹ ਕਰ ਸਕਦੇ ਹੋ। ਜਿਹੜਾ ਕੰਮ ਹੁੰਦਾ ਉਹਦਾ ਆਪਦਾ ਵੀ ਧਿਆਨ ਰੱਖਿਆ ਕਰੋ ਵੀ ਕੰਮ ਤੁਹਾਡਾ ਸਹੀ ਹੋ ਰਿਹਾ ਹੈ, ਜਾਂ ਜੇ ਕਿਤੇ ਕੋਈ ਤੁਹਾਨੂੰ ਘਾਟ ਵੱਧ ਲੱਗਦੀ ਹੈ ਤਾਂ ਉਹ ਸਾਨੂੰ ਦੱਸ ਦਿਆ ਕਰੋ ਵੀ ਇੱਥੇ ਘਾਟ ਲੱਗ ਰਹੀ ਹੈ, ਉਹਨੂੰ ਠੀਕ ਕਰ ਲਿਆ ਕਰਾਂਗੇ ਅਸੀਂ। ਤੇ ਅੱਜ ਮੈਂ ਫੇਰ ਇੱਥੇ ਆਉਣ ਤੇ ਮਾਣਯੋਗ M L A ਸਾਹਿਬ ਦਾ ਧੰਨਵਾਦ ਕਰਦਾ। ਹੁਣ ਮੈਂ ਬੇਨਤੀ ਕਰਦਾ ਕਿ ਆਪ ਦੇ ਪਿੰਡ ਨੂੰ ਜਿੰਨੀ ਵੀ ਗ੍ਰਾਂਟ ਆਈ ਹੈ, ਉਹਦਾ ਵੇਰਵਾ ਤੇ ਸਾਡੇ ਹੋਰ ਕੰਮ ਜਿਹੜੇ ਹੋਣੇ ਨੇ ਉਹਨਾਂ ਬਾਰੇ ਵਿਸਤਾਰਪੂਰਵਕ ਸਾਡੇ ਮਾਣਯੋਗ M L A ਸਰਦਾਰ ਸਰਦਾਰ ਬਲਕਾਰ ਸਿੰਘ ਜੀ ਗੱਜੂ ਮਾਜਰਾ ਉਹਨਾਂ ਤੋਂ ਪਹਿਲਾਂ ਬੋਲਣਗੇ।
ਤੇ ਕੋਠੇ
ਧੰਨਵਾਦ।
ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਛੋਟੇ ਭਰਾ, ਵੱਡੇ ਭਰਾ, ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ, ਮੇਰੇ ਵੱਲੋਂ ਮੇਰੇ ਛੋਟੇ ਵੀਰ ਸਰਦਾਰ ਗੁਰਦੇਵ ਸਿੰਘ ਜੀ ਟਵਾਣਾ, ਬੀਡੀਓ ਸਾਹਿਬ, ਸਾਡੇ ਇਸ ਬਲਾਕ ਦੇ ਪ੍ਰਧਾਨ ਹਰਦੀਪ ਸਿੰਘ ਚੀਮਾ ਜੀ ਤੇ ਹੋਰ ਸਾਡੀ ਇੱਥੇ ਦੀ ਆਮ ਆਦਮੀ ਪਾਰਟੀ ਦੀ ਟੀਮ, ਇੱਥੇ ਦੀ ਪੰਚਾਇਤਾਂ ਵੱਲੋਂ, ਦੋਵਾਂ ਵੱਲੋਂ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਸਰਕਾਰ ਬਣਨ ਤੋਂ ਪਹਿਲਾਂ ਮਾਨ ਸਾਹਿਬ ਜਾਂ ਜਿੰਨੀਆਂ ਵੀ ਉਹਨਾਂ ਨੇ ਟਿਕਟਾਂ ਦਿੱਤੀਆਂ, ਉਹਨਾਂ ਦਾ ਸਾਰਿਆਂ ਦਾ ਸੁਪਨਾ ਸੀ ਵੀ ਅਸੀਂ ਤੁਹਾਨੂੰ ਰੰਗਲਾ ਪੰਜਾਬ, ਪਹਿਲਾਂ ਵਾਲਾ ਪੰਜਾਬ ਬਣਾ ਕੇ ਦੇਵਾਂਗੇ, ਜਿਹਦੇ ਵਿੱਚ ਸਿਹਤ ਸਹੂਲਤਾਂ, ਸਕੂਲ, ਸਟੇਡੀਅਮ, ਛੱਪੜ, ਸੜਕਾਂ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਕੰਮ ਸੀਗੇ, ਉਹ ਤੁਹਾਡੇ ਨਾਲ ਵਾਅਦਾ ਕੀਤਾ ਸੀ।
ਉਹਦੇ ਵਿੱਚੋਂ ਤਕਰੀਬਨ ਤਕਰੀਬਨ ਅਸੀਂ ਸਾਰੀਆਂ ਮੰਗਾਂ ਨੇ ਜਿਹੜੀਆਂ ਹਰ ਇੱਕ ਨਗਰ ਦੀਆਂ ਪੂਰੀਆਂ ਕਰ ਰਹੇ ਹਾਂ। ਤੁਹਾਡੇ ਨਗਰ ਦੇ ਵਿੱਚ ਵੀ ਕੰਮ ਚੱਲ ਰਿਹਾ ਹੈ। ਪਹਿਲਾਂ ਵੀ ਮੰਤਰੀ ਸਾਹਿਬ ਆਉਂਦੇ ਰਹੇ ਨੇ, ਤੁਹਾਨੂੰ ਕੁਛ ਨਾ ਕੁਛ ਦੇ ਕੇ ਜਾਂਦੇ ਰਹੇ ਨੇ। ਅੱਜ ਵੀ ਤੁਹਾਡੇ ਬੱਚਿਆਂ ਵਾਸਤੇ ਦੇਣ ਵਾਸਤੇ ਇੱਥੇ ਪਹੁੰਚੇ ਨੇ। ਸਾਰਿਆਂ ਤੋਂ ਉਮੀਦ ਕਰਦੇ ਹਾਂ ਵੀ ਜਿਹੜੇ ਹਿਸਾਬ ਨਾਲ ਸਾਡੇ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੋੜਾਮਾਜਰਾ ਜੀ ਖੁੱਲ੍ਹਾ ਗੱਫੇ ਤੁਹਾਡੇ ਨਗਰ ਨੂੰ ਦੇ ਰਹੇ ਨੇ, ਇਸੇ ਤਰ੍ਹਾਂ ਹੁਣ ਬੂਹੇ ਦੇ ਉੱਪਰ ਸਾਡੀਆਂ ਇਲੈਕਸ਼ਨਾਂ ਨੇ ਜਿਹੜੀਆਂ ਉਹ ਫੇਰ ਆ ਗਈਆਂ ਨੇ। ਆ ਪੱਚੀ ਜਾਂ ਛੱਬੀ ਤਰੀਕ ਤੋਂ ਬਾਅਦ ਚੋਣ ਜਾਬਤਾ ਲੱਗ ਜਾਣਾ ਤੇ ਉਹਦੇ ਲਈ ਸਾਡੇ ਇੱਥੇ ਦੇ ਏਰੀਏ ਦੇ ਜਿਹੜੇ ਬਲਾਕ ਦੇ ਚਾਹੇ ਵਿੱਚੋਂ ਕਿਸੇ ਨੇ ਖੜਾ ਹੋਣਾ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ, ਜਿਵੇਂ ਗੱਫੇ ਦੇ ਰਹੇ ਨੇ ਮੰਤਰੀ ਸਾਹਿਬ ਨੂੰ ਇੱਥੇ ਆਉਣ ਦੀ ਲੋੜ ਨਹੀਂ ਪੈਣੀ ਚਾਹੀਦੀ, ਬਸ ਸਿਰਫ ਤੁਹਾਡੇ ਦਰਸ਼ਨ ਕਰਨ ਜ਼ਰੂਰ ਆਉਣਾ ਚਾਹੀਦਾ। ਤੁਸੀਂ ਇੱਕੋ ਵਾਰੀ ਮੰਤਰੀ ਸਾਹਿਬ ਨੂੰ ਇਹ ਕਹਿ ਕੇ ਦਿਲਾਸਾ ਦੇ ਕੇ ਭੇਜ ਸਕਦੇ ਹੋ ਵੀ ਤੁਸੀਂ ਹੋਰ ਪਿੰਡ ਦੇਖੋ, ਹੁਣ ਇੱਥੇ ਨਹੀਂ ਆਉਣਾ। ਅਸੀਂ ਤੁਹਾਡਾ ਕੈਂਡੀਡੇਟ ਹੈ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਹੈ ਚਾਹੇ ਉਹ ਬਲਾਕ ਸੰਮਤੀ ਦਾ, ਜਿੱਤਿਆ ਕੇ ਤੋਰਾਂਗੇ। ਦੂਸਰੀ ਇੱਕ ਸਾਲ ਇਹ ਇਲੈਕਸ਼ਨ ਦੀ ਚੱਲਣਾ ਹੈ, ਸਤਾਈ ਦੇ ਵਿੱਚ ਫੇਰ ਇਲੈਕਸ਼ਨ ਆ ਰਹੀ ਹੈ। ਜਿਵੇਂ ਐਤਕੀ ਆਪਾਂ ਨੇ ਰਲ ਕੇ ਸਾਰੇ ਭੈਣ ਭਰਾਵਾਂ ਨੇ ਵਧੀਆ M L A ਚੁਣਿਆ ਸੀ, ਬਾਅਦ ਦੇ ਵਿੱਚ ਮੰਤਰੀ ਬਣੇ। ਹੁਣ ਅਗਲੀ ਵਾਰੀ ਜਦੋਂ ਇੱਥੋਂ M L A ਚੁਣ ਕੇ ਜਾਣ ਸਤਾਈ ਦੇ ਵਿੱਚ, ਤਾਂ ਚੇਤਨ ਸਿੰਘ ਜੋੜਾਮਾਜਰਾ ਉਹ ਬੱਤੀ ਵਾਲੀ ਝੰਡੀ ਦੀ ਪਹਿਲੀ ਲਾਈਨ ਦੇ ਕਤਾਰ ਦੇ ਵਿੱਚ ਖੜਾ ਹੋਣਾ ਚਾਹੀਦਾ। ਇਸ ਕਰਕੇ ਮੈਂ ਤੁਹਾਡੇ ਤੋਂ ਉਮੀਦ ਰੱਖਦਾ ਵੀ ਤਲਵੰਡੀ ਦੇ ਜਿਹੜੇ ਲੋਕ ਨੇ, ਸੰਘਰਸ਼ੀ ਲੋਕ ਨੇ, ਬੜੇ ਹਿਰਦੇ ਵਾਲੇ ਨੇ, ਪਹਿਲਾਂ ਵੀ ਬਹੁਤ ਵੋਟਾਂ ਨਾਲ ਮੰਤਰੀ ਸਾਹਿਬ ਨੂੰ ਇੱਥੋਂ ਜਿੱਤਿਆ ਕੇ ਭੇਜਿਆ ਸੀ। ਇਹੀ ਆਸ ਰੱਖੂੰਗਾ ਮੈਂ ਦੋਏ ਪੰਚਾਇਤਾਂ ਤੋਂ ਵੀ ਜੋ ਚਾਹੇ ਉਮੀਦਵਾਰ ਹੈ, ਗਰੀਬ ਅਮੀਰ, ਕਿਉਂਕਿ ਸਾਡੀ ਆਪਣੀ ਤੁਹਾਡੀ ਆਪਣੀ ਪਾਰਟੀ ਹੈ, ਜਿਹੜੇ ਗਰੀਬ ਸਾਰੇ ਗਰੀਬ ਇਹਦੇ ਵਿੱਚ ਕੈਂਡੀਡੇਟ ਨੇ, ਅਮੀਰਾਂ ਵਾਲਾ ਕੁਛ ਨਹੀਂ ਹੈ ਇੱਥੇ, ਕਿਉਂਕਿ ਅਮੀਰਾਂ ਵਾਸਤੇ ਤਾਂ ਪਾਰਟੀ ਨਹੀਂ ਬਣੀ। ਜੇ ਇਹੋ ਜਿਹਾ ਕੰਮ ਹੁੰਦਾ ਮੇਰੇ ਵਰਗੇ ਨੂੰ ਕਿਸੇ ਨੇ ਚੇਅਰਮੈਨ ਨਹੀਂ ਬਣਾਉਣਾ ਸੀ। ਆਪਾਂ ਦੇਖਦੇ ਹਾਂ ਕਰੋੜ ਰੁਪਈਏ ਤੋਂ ਬੋਲੀ ਸਟਾਰਟ ਹੁੰਦੀ ਸੀ ਜਦੋਂ ਕੋਈ ਚੇਅਰਮੈਨ ਲੱਗਣਾ ਹੁੰਦਾ ਸੀ ਮਾਰਕੀਟ ਕਮੇਟੀ ਦਾ। ਮੇਰੇ ਤੋਂ ਇੱਕ ਚਾਹ ਦਾ ਕੱਪ ਤੱਕ ਨਹੀਂ ਪੀਤਾ ਮੈਂ। ਹਾਂ ਠੀਕ ਹੈ, ਦੋ ਹਜ਼ਾਰ ਬਾਰਾਂ ਤੋਂ ਮੰਤਰੀ ਸਾਹਿਬ ਦੇ ਨਾਲ ਸੀ, ਸੇਵਾ ਕੀਤੀ ਹੈ, ਉਹ ਪਾਰਟੀ ਦੀ ਕੀਤੀ ਹੈ, ਨਾ ਕਿ ਇਹਨਾਂ ਦੀ। ਇਹਨਾਂ ਨੇ M L A party ਨੇ ਟਿਕਟ ਦਿੱਤੀ, ਅਸੀਂ ਇਹਨਾਂ ਦੇ ਨਾਲ ਚੱਲ ਪਏ। ਇਸ ਕਰਕੇ ਐਦੂ ਵਧੀਆ ਨਾ M L A ਵਰਸ ਮਿਲਣਾ ਆਪਾਂ ਨੂੰ, ਨਾ ਕੋਈ ਮੰਤਰੀ ਮਿਲ ਸਕਦਾ, ਨਾ ਇਹੋ ਜਿਹੀ ਸਰਕਾਰ ਇਹ ਮਿਲ ਸਕਦੀ ਹੈ। ਕਿਉਂਕਿ ਅੱਜ ਦੇਖਿਆ ਸੋਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਆ ਰਿਹਾ, ਉਸ ਤੇ ਪੰਜਾਹ ਪੰਜਾਹ ਲੱਖ ਦੇ ਇੱਕ ਸੌ ਬਿਆਲੀ ਪਿੰਡਾਂ ਨੂੰ ਚੈੱਕ ਦਿੱਤੇ ਨੇ। ਅੱਜ ਤੱਕ ਕਿਸੇ ਸਰਕਾਰ ਨੇ ਉਹ ਨਗਰਾਂ ਵਾਸਤੇ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀਆਂ ਨੇ, ਉਹਨਾਂ ਨੂੰ ਕਿਸੇ ਨੂੰ ਪੈਸਾ ਨਹੀਂ ਅੱਜ ਤੱਕ ਦਿੱਤਾ ਸੀ ਇਸ ਤਰ੍ਹਾਂ।
ਮੈਂ ਇੰਨੀ ਗੱਲ ਕਹੂੰਗਾ, ਜੇ ਕਿਸੇ ਨੂੰ ਕੋਈ ਬਰਖਲਾਫੀ ਲੱਗੀ ਹੋਵੇ ਮੈਂ ਉਹ ਤੋਂ ਮਾਫੀ ਚਾਹੁੰਦਾ। ਤੇ ਮੈਂ ਹੁਣ ਬੇਨਤੀ ਕਰਦਾ ਸਾਡੇ ਸਮਾਣੇ ਦੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸਰਦਾਰ ਚੇਤਨ ਸਿੰਘ ਜੋੜਾਮਾਜਰਾ ਜੀ ਨੂੰ ਵੀ ਉਹ ਆਏ ਪਤਵੰਤੇ ਸੱਜਣਾ ਨਾਲ, ਆਪਣੇ ਨਗਰ ਦਿਆਂ ਨਾਲ ਆਪਣਾ ਵਿਚਾਰ ਵਟਾਂਦਰਾ ਰੱਖਣ। ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ।
ਤਲਵੰਡੀ ਨਗਰ ਦੇ ਮੇਰੇ ਸਾਰੇ ਸਤਿਕਾਰਯੋਗ ਭੈਣ ਭਰਾ, ਬਜ਼ੁਰਗ, ਨੌਜਵਾਨ ਔਰ ਮੇਰੇ ਨਾਲ ਆਏ ਬੀਡੀਓ ਸਾਹਿਬ, ਚੇਅਰਮੈਨ ਗੱਜੂ ਮਾਜਰਾ ਜੀ, ਟਿਵਾਣਾ ਜੀ, ਐਮਸੀ ਸਾਹਿਬ, ਸੰਜੇ ਮੰਤਰੀ ਜੀ, ਧਰਮਪਾਲ ਨਾਹਰ ਜੀ ਔਰ ਸਾਡਾ ਵੀਰ ਹਰਦੀਪ ਚੀਮਾ, ਰੁਪੇਸ਼ ਜੀ, ਹੋਰ ਇਹ ਨਗਰ ਦੇ ਸਾਰੇ ਸਤਿਕਾਰਯੋਗ ਮੇਰੇ ਭੈਣ ਭਰਾ, ਜਿੰਨੇ ਵੀ ਉਰੇ ਸਰਪੰਚ ਸਾਹਿਬ, ਤੁਹਾਡੇ ਨਗਰ ਵਿਖੇ ਆਇਆ। ਔਰ ਇਹ ਮਹੀਨਾ ਜਿਹੜਾ ਇਹ ਸਾਡੇ ਵਾਸਤੇ ਬਹੁਤ ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਨੌਵੇਂ ਪਾਤਸ਼ਾਹ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਹੈ ਜਿਹੜਾ ਉਹ ਇਸ ਮਹੀਨੇ ਦੇ ਵਿੱਚ ਜਿਹੜਾ ਤੇਈ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਅਨੰਦਪੁਰ ਸਾਹਿਬ ਵਿਖੇ ਜਿਹੜਾ ਪੁਰਬ ਹੈ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਔਰ ਉਥੇ ਜਿਹੜੇ ਵੱਖ-ਵੱਖ ਰਾਗੀ ਸਿੰਘ, ਕੀਰਤਨੀਏ ਔਰ ਧਰਮ ਪ੍ਰਚਾਰਕ ਵੱਡੀ ਗਿਣਤੀ 'ਚ ਤੇਈ, ਚੌਵੀ, ਪੱਚੀ ਨੂੰ ਅਨੰਦਪੁਰ ਸਾਹਿਬ ਵਿਖੇ ਪਹੁੰਚ ਰਹੇ ਹਨ। ਤੁਹਾਨੂੰ ਵੀ ਬੇਨਤੀ ਕਰਾਂਗੇ ਕਿ ਅਗਰ ਕਿਸੇ ਸੱਜਣ ਲਵੇ ਟਾਈਮ ਹੋਵੇ ਤਾਂ ਉਹ ਜ਼ਰੂਰ, ਕਿਉਂਕਿ ਸਾਡੀ ਉਮਰ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਆ ਰਿਹਾ ਹੈ, ਜਦੋਂ ਚਾਰ ਸੌ ਸਾਲਾ ਹੋਣਾ ਉਦੋਂ ਸਾਡੇ ਚੋਂ ਅਸੀਂ ਪਤਾ ਨਹੀਂ ਹੋਵਾਂਗੇ ਜਾਂ ਨਹੀਂ ਹੋਵਾਂਗੇ। ਸੋ ਸਾਨੂੰ ਮੌਕਾ ਮਿਲਿਆ, ਅਸੀਂ ਨਤਮਸਤਕ ਹੋਈਏ। ਔਰ ਅੱਜ ਵੀ ਜਿਹੜਾ ਧੂਰੀ ਵਿਖੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਆਏ ਹੋਏ ਸੀ ਔਰ ਜਿਹੜੇ ਜਿਹੜੇ ਪਿੰਡਾਂ ਨੂੰ ਗੁਰੂ ਤੇਗ ਬਹਾਦਰ ਜੀ ਚਰਨ ਛੋਹ ਪ੍ਰਾਪਤ ਨੇ, ਉਹਨਾਂ ਨੂੰ ਪੰਜਾਹ ਪੰਜਾਹ ਲੱਖ ਦੀ ਜਿਹੜੀ ਗ੍ਰਾਂਟ ਉਹਨਾਂ ਪਿੰਡਾਂ ਨੂੰ ਦਿੱਤੀ ਗਈ ਹੈ। ਔਰ ਆਪਣੇ ਵੀ ਜਿਵੇਂ ਗੜੀ ਸਾਹਿਬ, ਸੌਰੀ ਥੜਾ ਸਾਹਿਬ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਨੇ, ਉੱਥੇ ਪੰਜਾਹ ਲੱਖ ਰੁਪਈਆ ਉੱਥੇ ਦਿੱਤਾ। ਕਰਹਾਲੀ ਸਾਹਿਬ ਉੱਥੇ ਵੀ ਗੁਰੂ ਤੇਗ ਬਹਾਦਰ ਜੀ ਚਰਨ ਛੋਹ ਪ੍ਰਾਪਤ ਨੇ, ਉੱਥੇ ਪੰਜਾਹ ਲੱਖ ਰੁਪਈਆ। ਔਰ ਲਲੋਛੀ ਉੱਥੇ ਵੀ ਗੁਰੂ ਤੇਗ ਬਹਾਦਰ ਜੀ ਨੇ ਚਰਨ ਪਾਏ ਸੀਗੇ, ਉੱਥੇ ਵੀ ਪੰਜਾਹ ਲੱਖ ਰੁਪਈਆ। ਆਪਣੇ ਹਲਕੇ ਸਮਾਣੇ ਦੇ ਤਿੰਨ ਨਗਰ ਪਿੰਡ ਨੇ ਜਿਹੜੇ, ਉਹਨਾਂ ਨੂੰ ਪੰਜਾਹ ਪੰਜਾਹ ਲੱਖ ਰੁਪਈਆ ਦਿੱਤਾ। ਔਰ ਕੱਲ੍ਹ ਨੂੰ ਜਿਹੜਾ ਦਮਦਮਾ ਸਾਹਿਬ ਤੋਂ ਜਿਹੜਾ ਜਥਾ ਆ ਰਿਹਾ, ਜਿਹੜੇ ਇੱਥੋਂ ਦੀ ਆਪਣੇ ਸੰਗਰੂਰ ਤੋਂ ਚੱਲਣਗੇ ਕੱਲ, ਔਰ ਸੰਗਰੂਰ ਤੋਂ ਭਵਾਨੀਗੜ੍ਹ, ਭਵਾਨੀਗੜ੍ਹ ਤੋਂ ਪਟਿਆਲਾ ਹੋ ਕੇ ਜਾਣਗੇ। ਜੇ ਕੋਈ ਸੰਗਤ ਦਰਸ਼ਨ ਕਰਨਾ ਚਾਹੁੰਦੀ ਹੈ ਤਾਂ ਉੱਥੇ ਭਵਾਨੀਗੜ੍ਹ ਜਾਂ ਗੱਜੂ ਮਾਜਰ ਜਾਂ ਰੋਡ ਤੇ ਜਿੱਥੇ ਵੀ ਉੱਥੇ ਦਰਸ਼ਨ ਕਰ ਸਕਦੇ ਨੇ। ਮੈਨੂੰ ਲੱਗਦਾ ਦਸ ਕੁ ਵਜੇ ਦੇ ਕਰੀਬ ਇੱਥੋਂ ਜਿਹੜਾ ਜਥਾ ਹੈ ਉਹਨੇ ਇੱਥੋਂ ਜਾਣਾ ਹੈ। ਜਿਹੜਾ ਬਾਕੀ ਜੰਮੂ ਕਸ਼ਮੀਰ ਤੋਂ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸਵਾਰੀ ਆ ਉਧਰੋਂ ਵੀ ਆਉਣੀ ਹੈ। ਸੋ ਮਤਲਬ ਇਹ ਹੈ ਕਿ ਅਸੀਂ ਗੁਰੂ ਤੇਗ ਬਹਾਦਰ ਜੀ ਨੂੰ ਆਹ ਮਹੀਨਾ ਸਮਰਪਿਤ ਹੋ ਕੇ ਜਿਹੜਾ ਉਹਨਾਂ ਦਾ ਸ਼ਹੀਦੀ ਪੁਰਬ ਆ ਉਹਨੂੰ ਮਨਾਈਏ। ਔਰ ਤੁਹਾਡੇ ਨਗਰ ਵਿਖੇ ਆਇਆ, ਆਪਣੇ ਨਗਰ ਵਿਖੇ ਜਿਹੜਾ ਇਹ ਖੇਡ ਗਰਾਊਂਡ ਹੈ ਜਿਹੜਾ ਬਣਨਾ, ਇਹਦੇ ਉੱਤੇ ਅਠੱਤੀ ਲੱਖ ਰੁਪਈਆ ਜਿਹੜਾ ਲੱਗਣਾ ਇਹ ਖੇਡ ਗਰਾਊਂਡ ਦੇ ਉੱਤੇ, ਔਰ ਨੱਬੇ ਦਿਨਾਂ ਦੇ ਵਿੱਚ ਇਹ ਬਣਾ ਕੇ ਦੇਣਾ। ਜਿਹੜਾ ਇਹ ਗਰਾਊਂਡ ਹੈ ਜਿਹੜਾ ਨੱਬੇ ਦਿਨਾਂ 'ਚ ਬਣ ਕੇ ਤਿਆਰ ਹੋ ਜਾਊਗਾ। ਉਰੇ ਟਰੈਕ ਬਣਨਾ, ਵਾਸ਼ਰੂਮ, ਬਾਕੀ ਜਿਹੜੇ ਜਿਹੜੇ ਵੀ ਉਹ ਲੈ ਕੇ ਆਏ ਉਹਦਾ ਮਾਡਲ ਕਲਰ ਨਹੀਂ ਲਿਆ, ਕਲਰ ਕਰਾਇਆ ਨੀ? ਇਹ ਇਹ ਸਾਰਾ ਇਹਦੇ ਵਿੱਚ ਜਿਹੜੀ ਜਿਹੜੀ ਇੱਥੇ ਬੱਚਿਆਂ ਨੂੰ ਜੇ ਜੇ ਚੀਜ਼ ਵਾਸਤੇ ਜ਼ਰੂਰਤ ਆ ਉਹ ਸਾਰੇ ਉਰੇ ਖੇਡਾਂ ਦਾ ਉਹ ਜਿਹੜਾ ਬਣਨਾ, ਫੁੱਟਬਾਲ ਦਾ ਬਣਨਾ, ਹੋਰ ਵਾਲੀਬਾਲ ਦਾ, ਮੇਰੇ ਖਿਆਲ ਵਾਲੀਬਾਲ ਦਾ ਵਾਲੀਬਾਲ ਦਾ ਤੇ ਹੋਰ ਵੀ ਜਿਹੜਾ ਜਿਹੜਾ ਕਿਹਾ ਸੰਗਤ ਨੇ ਟਰੈਕ ਬਣੂਗਾ। ਜਾਣੀ ਜਿਵੇਂ ਸ਼ਹਿਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਬਹੁਤ ਵਧੀਆ ਗਰਾਊਂਡ ਨੇ ਜਿਹੜੇ, ਉਸ ਤਰ੍ਹਾਂ ਦਾ ਗਰਾਊਂਡ ਹੈ ਜਿਹੜਾ ਇਹ ਬਣੂਗਾ। ਇਹਦਾ ਮਤਲਬ ਇਹੀ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਜੇ ਉਹ ਕਹਿੰਦੇ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਵੱਲੋਂ ਮੋੜਨਾ ਹੈ, ਤਾਂ ਉਹਨਾਂ ਵਾਸਤੇ ਖੇਡ ਗਰਾਊਂਡ ਨੇ ਜਿਹੜੇ ਉਹ ਹੋਣੇ ਜ਼ਰੂਰੀ ਨੇ। ਔਰ ਬੱਚੇ ਇੱਥੇ ਖੇਡ ਕੇ ਜਿੱਥੇ ਆਪਣੇ ਆਪ ਨੂੰ ਤੰਦਰੁਸਤ ਰੱਖਣਗੇ, ਉੱਥੇ ਖੇਡਾਂ ਦੇ ਸਿਰ ਤੇ ਆਪਣੀ ਨੌਕਰੀ ਵੀ ਜਿਹੜੀ ਲੈ ਸਕਦੇ ਨੇ, ਪੁਲਿਸ 'ਚ ਹੈ ਜਿਵੇਂ ਜਾਂ ਬੀ ਐਸ ਐਫ ਜਾਂ ਜਾਂ ਬਾਕੀ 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 ਅਲੱਗ-ਅਲੱਗ ਡਿਫੈਂਸ ਸਿਕਿਉਰਿਟੀਜ਼ ਨੇ, ਉਹਨਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਸਕਦੇ ਨੇ। ਔਰ ਸਰਕਾਰ ਹੈ ਜਿਹੜੀ ਇਹਦਾ ਤਾਂ ਆਏ ਸਾਲ ਜਿਹੜੀ ਪੁਲਿਸ ਦੀ ਭਰਤੀ ਆ ਆਏ ਸਾਲ ਕੱਢਦੇ ਨੇ, ਤਾਂ ਕਿ ਜਿਹੜਾ ਕੋਈ ਇਸ ਵਾਰੀ ਰਹਿ ਗਿਆ ਉਹ ਅਗਲੀ ਵਾਰੀ ਉਹਨੂੰ ਮੌਕਾ ਮਿਲ ਸਕੇ। ਔਰ ਇੱਕ ਆਮ ਪਿੰਡਾਂ ਦੀ ਜਿਹੜੀ ਵੱਡੀ ਪ੍ਰੋਬਲਮ ਹੈ ਉਹ ਛੱਪੜ ਦੀ ਬਹੁਤ ਵੱਡੀ ਪ੍ਰੋਬਲਮ ਆਤੀ।
ਛੱਪੜ ਵੀ ਜਿਹੜਾ ਤੁਹਾਡੇ ਚਾਲੀ ਲੱਖ ਰੁਪਈਆ ਜਿਹੜਾ ਛੱਪੜ ਤੇ ਲੱਗਣਾ, ਉਹਦੀ ਬਿਊਟੀਫਿਕੇਸ਼ਨ ਹੈ ਬਹੁਤ ਵਧੀਆ ਤਰੀਕੇ ਦੀ, ਆਲੇ ਦਾਲੇ ਉਹਦੇ ਤੁਰਨ ਫਿਰਨ ਨੂੰ ਸਾਰਾ ਉਹ ਵਧੀਆ ਸਾਰਾ ਪੱਕਾ ਕਰਕੇ, ਜਿਹੜੀ ਪਿੰਡ ਦੇ ਵਿੱਚ ਜਿਹੜਾ ਗਲੀਆਂ ਨਾਲੀਆਂ ਦੇ ਵਿੱਚ ਜਿਹੜਾ ਪਾਣੀ ਖੜਾ ਰਹਿੰਦਾ ਸੀ ਉਹ ਤੋਂ ਨਿਜਾਤ ਮਿਲੂਗੀ। ਔਰ ਜਿਹੜਾ ਪਾਣੀ ਉਹ ਬਣਾ ਕੇ ਖੂਹ ਬਣਾ ਕੇ ਉਸ ਤੋਂ ਬਾਅਦ ਅੱਗੇ ਜਿਹੜਾ ਜਾਂਦਾ ਹੈ ਉਹਨੂੰ ਆਪਾਂ ਸਿੰਚਾਈ ਵਾਸਤੇ ਵੀ ਵਰਤ ਸਕਦੇ ਹਾਂ। ਅਸੀਂ ਪਹਿਲਾਂ ਇਹ ਕੰਮ ਕਰਕੇ ਉਦੋਂ ਬਾਅਦ ਸਾਡੀ ਕੋਸ਼ਿਸ਼ ਹੈ ਕਿ ਸੋਲਰ ਮੋਟਰ ਹੈ ਜਿਹੜੀ ਛੱਪੜ ਤੇ ਲਾਈ ਜਾਵੇ, ਤਾਂ ਕਿ ਉਹਦਾ ਪਾਣੀ ਹੈ ਜਿਹੜਾ ਉਹਨੂੰ ਲਿਫਟ ਕਰਕੇ ਖੇਤਾਂ 'ਚ, ਖੇਤ ਨਾਲ ਲੱਗਦੇ ਹੋਣੇ ਮੈਨੂੰ ਲੱਗਦਾ ਉੱਥੇ, ਉਹ ਖੇਤਾਂ ਦੇ ਵਿੱਚ ਜਿਹੜਾ ਪਾਣੀ ਆ ਆਪਾਂ ਉਹ ਯੂਜ਼ ਕਰ ਸਕੀਏ। ਕਿਉਂਕਿ ਅਕਸਰ ਅਸੀਂ ਦੇਖਦੇ ਕਿ ਜਦੋਂ ਪਿੰਡਾਂ ਦੇ ਵਿੱਚ ਜਿਹੜੀਆਂ ਆਪਾਂ ਗਲੀਆਂ ਬਣਾ ਲੀਆਂ, ਘਰ ਨੀਵੇਂ ਹੋ ਜਾਂਦੇ, ਜਦੋਂ ਘਰ ਉੱਚੇ ਚੱਕ ਲਏ ਗਲੀਆਂ ਨੀਵੀਆਂ ਹੋ ਜਾਂਦੀਆਂ, ਇਹ ਕੰਮ ਚੱਲਦਾ ਰਹਿੰਦਾ ਸੀ। ਸੋ ਉਸ ਤੋਂ ਤਾਂ ਹੀ ਆਪਾਂ ਰੋਜ਼-ਰੋਜ਼ ਦਾ ਜਿਹੜਾ ਗਲੀਆਂ ਬਣਾਉਣ ਦਾ ਸੰਕਟ ਹੈ ਉਹ ਤਾਂ ਹੀ ਖਤਮ ਹੋਊਗਾ ਜੇ ਛੱਪੜ ਸਾਫ਼ ਸੁਥਰਾ ਹੋਊਗਾ, ਵਧੀਆ ਹੋਊਗਾ, ਉਹਦੇ 'ਚ ਪਾਣੀ ਦੀ ਨਿਕਾਸੀ ਹੋਊਗੀ, ਤਾਂ ਮੈਨੂੰ ਲੱਗਦਾ ਨਹੀਂ ਹੈ ਕਿ ਰੋਜ਼-ਰੋਜ਼ ਆਪਾਂ ਨੂੰ ਨਾਲੀਆਂ ਗਲੀਆਂ ਨਾਲੀਆਂ ਜਿਹੜੀਆਂ ਬਣਾਉਣ ਦੀ ਲੋੜ ਪਊਗੀ। ਔਰ ਇੱਕ ਆਪਣੇ ਨਗਰ ਵਿਖੇ ਜਿਹੜਾ ਵਿਸ਼ਵਕਰਮਾ ਧਰਮਸ਼ਾਲਾ ਜੀ, ਉਹਦੇ ਵਾਸਤੇ ਅਸੀਂ ਆਏ ਹੋਏ ਨੇ ਭਾਈ ਸਾਹਿਬ ਹੋਰੀ, ਇਹਨਾਂ ਨੂੰ ਤਿੰਨ ਲੱਖ ਇਹਨਾਂ ਵਾਸਤੇ ਵੀ ਅਸੀਂ ਜਿਹੜੀ ਸੈਕਸ਼ਨ ਲੈਟਰ ਆ ਉਹ ਲੈ ਕੇ ਆਏਂਗੇ। ਔਰ ਇਹ ਵੀ ਆਪਣਾ ਜਿਹੜਾ ਉੱਥੇ ਕੁਝ ਕਰਨਾ ਚਾਹੁੰਦੇ ਨੇ, ਇਹ ਇਹ ਵੀ ਆਪਣਾ ਕੰਮਕਾਰ ਹੈ ਜਿਹੜਾ ਕਰ ਸਕਦੇ ਨੇ। ਬਾਕੀ ਵੀ ਨਗਰ ਦੇ ਵਿੱਚ ਜਿਸ ਕਾਸੇ ਕੰਮ ਵਾਸਤੇ ਵੀ ਲੋੜ ਹੋਊਗੀ ਉਹ ਕੱਲਾ ਕੱਲਾ ਕਰਕੇ ਸਾਰੇ ਕੰਮਕਾਰ ਨੇ ਜਿਹੜੇ ਆਪਾਂ ਕਰਵਾ ਕੇ ਦਵਾਂਗੇ। ਪਹਿਲੀਆਂ ਚ ਆਪਾਂ ਇਹ ਗਰਾਊਂਡ ਔਰ ਛੱਪੜ ਆ, ਤੁਹਾਡੇ ਨਗਰ ਦੇ ਵਿੱਚ ਤਾਂ ਬਹੁਤ ਸਾਰੇ ਨੌਜਵਾਨ ਨੇ ਆ ਜਿਹੜੇ ਖੇਡਾਂ 'ਚ, ਉਰੇ ਫੁੱਟਬਾਲ ਦੀ ਵੀ ਟੀਮ ਬਹੁਤ ਪੁਰਾਣੇ ਸਮੇਂ 'ਚ ਮੈਂ ਉਰੇ ਖੇਡਣ ਆਇਆ ਸੀ, ਉਦੋਂ ਵੀ ਫੁੱਟਬਾਲ ਦੀ ਟੀਮ ਉਰੇ ਹੁੰਦੀ ਸੀ। ਹੁਣ ਮੈਨੂੰ ਪਤਾ ਨਹੀਂ ਕਿ ਫੁੱਟਬਾਲ ਦੀ ਟੀਮ ਹੈ ਕਿ ਨਹੀਂ। ਨਹੀਂ, ਸਾਡਾ ਧਨੇਠੇ ਸਕੂਲ ਵੱਲੋਂ ਅਸੀਂ ਉਰੇ ਖੇਡਣ ਆਏ ਸੀ ਔਰ ਫੁੱਟਬਾਲ ਦੀ ਟੀਮ ਹੁੰਦੀ ਸੀ ਉਦੋਂ ਉਰੇ ਪੂਰੇ ਵਧੀਆ। ਔਰ ਉਮੀਦ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਜਿਹੜੇ ਗਲਤ ਰਸਤੇ ਤੇ ਨਾ ਜਾਣ, ਉਹਨਾਂ ਨੂੰ ਖੇਡਾਂ ਨਾਲ ਜੋੜੀਏ, ਤਾਂ ਕਿ ਸਾਡਾ ਨਗਰ ਹੈ ਜਿਹੜਾ ਤਾਂ ਹੀ ਤੰਦਰੁਸਤ ਹੈ, ਤਾਂ ਹੀ ਜਿਹੜਾ ਨਰੋਆ ਪੰਜਾਬ ਹੈ, ਨਰੋਆ ਪਿੰਡ ਹੈ ਆਪਣਾ ਉਹ ਰਹਿ ਸਕਦਾ ਜੇ ਆਪਣੇ ਬੱਚਿਆਂ ਨੂੰ ਆਪਾਂ ਸਿੱਧੇ ਤੇ ਰਸਤੇ ਤੇ ਜਿਹੜੇ ਲੈ ਕੇ ਆ ਸਕਦੇ। ਸੋ ਸਾਰੇ ਨਗਰ ਵਾਸੀਆਂ ਦਾ, ਜਿੰਨੇ ਵੀ ਸਤਿਕਾਰਯੋਗ ਸੱਜਣ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਕਿ ਜਿਹੜੇ ਵਿਸ਼ਵਕਰਮਾ ਕਮੇਟੀ ਵਾਲੇ ਨੇ ਉਹ ਆਪਦਾ ਸੈਕਸ਼ਨ ਲੈਟਰ ਵੀ ਲੈ ਜਾਣ ਔਰ ਜਿਹੜਾ ਤਲਵੰਡੀ ਤਲਵੰਡੀ ਨੂੰ ਅਠੱਤਰ ਲੱਖ ਰੁਪਈਆ ਜਿਹੜਾ ਹੈਗਾ ਅੱਜ ਅਸੀਂ ਦੇ ਕੇ ਚੱਲਿਆ ਜੀ, ਜਿਹਦੇ ਨਾਲ ਮੈਨੂੰ ਲੱਗਦਾ ਕਿ ਬਹੁਤ ਸਾਰਾ ਕੰਮ ਹੈ ਜਿਹੜਾ ਇਹਦੇ ਨਾਲ ਹੋ ਜਾਣਾ, ਕਿਉਂਕਿ ਇਹੀ ਸਾਡਾ ਬੱਚਿਆਂ ਦਾ ਮੇਨ ਹੋਆ, ਸਾਡੇ ਪਿੰਡ ਦੇ ਮੇਨ ਕੰਮ ਨੇ ਜਿਹੜੇ ਹੁੰਦੇ ਨੇ। ਬਾਕੀ ਜਿਹੜੇ ਕੋਈ ਗਲੀਆਂ ਵਗੈਰਾ ਰਹਿੰਦੀਆਂ ਨੇ, ਉਹ ਰਹਿੰਦੀਆਂ ਰਹਿੰਦੀਆਂ ਵੀ ਨੇ ਜੇ ਕੋਈ, ਉਹ ਵੀ ਕਰਵਾ ਕੇ ਦੇਵਾਂਗੇ। ਬਾਕੀ ਤਲਵੰਡੀ ਕੋਠੇ ਵਾਲੇ ਜੇ ਉਹਦੇ ਸਰਪੰਚ ਸਾਹਿਬ ਬੈਠੇ ਨੇ, ਹਾਂ, ਉਹਨਾਂ ਨੂੰ ਵੀ ਸੱਤ ਲੱਖ ਰੁਪਈਆ ਉਹਨਾਂ ਨੂੰ ਵੀ ਜਿਹੜਾ ਹੈਗਾ ਨਗਰ ਵਾਸਤੇ ਦੇ ਕੇ ਚੱਲਿਆ, ਤਾਂ ਕਿ ਉਹ ਵੀ ਆਪਣਾ ਜਿਹੜਾ ਕੋਈ ਕੰਮਕਾਰ ਪਿੰਡ ਦਾ ਕਰਾਉਣ ਵਾਲਾ ਉਹ ਵੀ ਕਰਵਾ ਸਕਣ। ਸੋ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂ, ਕੱਲ ਜਿਹੜਾ ਨਗਰ ਕੀਰਤਨ ਜਿਹੜਾ ਤਲਵੰਡੀ ਸਾਬੋ ਤੋਂ ਨਗਰ ਕੀਰਤਨ ਆ ਰਿਹਾ।
ਦਸ ਮਿੰਟ ਦਸ ਮਿੰਟ ਬਸ ਨਿਬੜ ਗਏ। ਵੀਡੀਓ ਸਾਹਿਬ ਕੀ ਹੋ ਗਿਆ? ਓਏ ਆ ਗਿਆ ਦਸ ਮਿੰਟ ਯਾਰ, ਫਿਰ ਹੁਣ ਤੁਸੀਂ ਦੇ ਘਰ ਇੱਥੇ ਆਇਆ ਕਰੋ ਮਾੜੇ।
ਪੰਚਾਇਤ ਆਓ ਜੀ।
ਚੇਅਰਮੈਨ ਅੱਗੇ ਨੂੰ ਆ ਜਾਣਾ, ਖੁੱਲ ਜਾਇਆ ਕਰੋ ਯਾਰ। ਬੀਬੀ ਸਾਰਿਆਂ ਦੀ ਇੱਕ ਫੋਟੋ ਇਕੱਠੀ ਕਰਾ ਦੀ।
ਆਹ ਜਗ੍ਹਾ ਰੋਕਣ ਦੀ ਲੋੜ
ਬਾਈ ਹੋਵੋ ਥੋੜੇ ਥੋੜੇ ਪਿੱਛੇ ਨੂੰ ਹੋ ਜਾਓ ਜਿਵੇਂ ਇੱਕ ਜਗ੍ਹਾ ਤੇ ਆਇਆ ਯਾਰ। ਸਰ ਜੀ
ਫੇਰ ਲਾਇਓ ਫੋਨ ਜੀ, ਆਇਓ ਮੜਾ।
ਵੀਡੀਓ ਸਾਹਿਬ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮੇਰੀ ਗਾਲ ਆ ਗਿਆ ਦੇਖ ਲਓ।